ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਅੱਜ ਅੰਮ੍ਰਿਤ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਨਵੇਂ ਜਥੇਦਾਰ ਗਿਆਨੀ ਕਲਦੀਪ ਸਿੰਘ ਜੀ ਗੜਗਾਜ ਨੂੰ ਸੇਵਾ ਸੌਂਪੀ ਗਈ ਆ ਅਸੀਂ ਸਮੁੱਚਾ ਲੁਧਿਆਣਾ ਨਿਵਾਸੀ ਉਹਨਾਂ ਦਾ ਧੰਨਵਾਦ ਕਰਦੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿਉਂਕਿ ਬਹੁਤ ਸਾਰੀਆਂ ਏਜੰਸੀਆਂ ਸੀਗੀਆਂ ਜਿਹੜੀਆਂ ਲੱਗੀਆਂ ਸੀ ਕਿ ਸਿੱਖਾਂ ਦੇ ਵਿੱਚ ਖੂਨ ਖਰਾਬਾ ਹੋਵੇ ਆਪੇ ਲੜਨਾ ਉਹਨਾਂ ਤੋਂ ਬਚਾਉਣ ਵਾਸਤੇ ਸ਼ੋਮਨੀ ਗੁਰਦਾਰਾ ਦਾ ਪ੍ਰਬੰਧਕ ਕਮੇਟੀ ਨੇ ਬਹੁਤ ਵਧੀਆ ਯਤਨ ਕਰਕੇ ਉਫਰਾਲਾ ਕਰਕੇ ਗੁਰੂ ਦੀ ਹਾਜ਼ਰੀ ਦੇ ਵਿੱਚ ਜਕਾਰੇ ਛੱਡ ਕੇ ਉਹਨਾਂ ਨੂੰ ਜ਼ਫੇਦਾਰੀ ਸੌਂਪੀ ਆ ਤੇ ਜਿਹੜੇ ਲੋਕ ਮਰਿਆਦਾ ਦੀ ਗੱਲ ਕਰਦੇ ਆ ਮੈਂ ਉਹਨਾਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਦੀ ਤੱਤੇ ਦੇ ਪੈਰ ਨਹੀਂ ਰੱਖਿਆ ਅਸੀਂ ਜੇਲਾ ਕਟੀਆਂ ਨੇ ਗੁਰਦਾਰਾ ਸਾਹਿਬਾਂ ਦੀ ਧਰਮ ਲਈ ਜੇਲਾ ਕਟੀਆਂ ਨੇ ਅਠਾਰਜੇ ਚਾਰ ਜੇਲਾਂ ਚਰੋਲੇ ਆ ਪੁੱਛ ਦੀਆਂ ਜੁੱਤੀਆਂ ਖਾਧੀਆਂ ਨੇ ਤੁਸੀਂ ਕਦੀ ਪੈਰ ਨਹੀਂ ਰੱਖਿਆ ਤੱਤੇ ਤੇ ਅੱਜ ਤੁਸੀਂ ਸਾਨੂੰ ਦੱਸਦੇ ਮੇਰੇ ਆਦਾ ਤੁਸੀਂ ਕਦੀ ਅਮਰਤਵਾਲੇ ਬਾਠ ਵੀ ਨਹੀਂ ਕੀਤਾ ਹੋਣਾ ਤੋਂ ਇਸ ਕਰਕੇ ਮੈਂ ਕਿਉਂਕਿ ਅੱਜ ਸਿੱਖਾਂ ਦੇ ਵਿੱਚ ਜਾਗਾ ਜਿਹੜੀ ਖਾਣਾ ਜੰਗੀ ਸ਼ੁਰੂ ਕਰਨਾ ਚਾਹੁੰਦੀ ਸੀ ਸਰਕਾਰਾਂ ਉਹ ਤੋਂ ਸ਼ੌਂਬਰੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਸਿਆਣਫ ਨੇ ਉਹ ਬਚਾ ਲਿਆ ਮੈਂ ਉਹਨਾਂ ਦਾ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਮਰਤਵਾਲੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਨਵੇਂ ਜਥੇਦਾਰ ਗਿਆਨੀ ਕਲਦੀਪ ਸਿੰਘ ਜੀ ਗੜਗਾਜ ਨੂੰ ਸੇਵਾ ਸੌਂਪੀ ਗਈ ਆ ਅਸੀਂ ਸਮੁੱਚਾ ਲੁਧਿਆਣਾ ਨਿਵਾਸੀ ਉਹਨਾਂ ਦਾ ਧੰਨਵਾਦ ਕਰਦੇ ਆ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਕਿਉਂਕਿ ਬਹੁਤ ਸਾਰੀਆਂ ਏਜੰਸੀਆਂ ਸੀਗੀਆਂ ਜਿਹੜੀਆਂ ਲੱਗੀਆਂ ਸੀ ਕਿ ਸਿੱਖਾਂ ਦੇ ਵਿੱਚ ਖੂਨ ਖਰਾਬਾ ਹੋਵੇ ਆਪ ਫੇ ਲੜਨਾ ਉਹਨਾਂ ਤੋਂ ਬਚਾਉਣ ਵਾਸਤੇ ਸ਼ੋਮਨੀ ਗੁਰਦਾਰਾ ਦਾ ਪ੍ਰਬੰਧਕ ਕਮੇਟੀ ਨੇ ਬਹੁਤ ਵਧੀਆ ਯਤਨ ਕਰਕੇ ਉਪਰਾਲਾ ਕਰਕੇ ਗੁਰੂ ਦੀ ਹਾਜ਼ਰੀ ਦੇ ਵਿੱਚ ਜਕਾਰੇ ਛੱਡ ਕੇ ਉਹਨਾਂ ਨੂੰ ਜ਼ਫੇਦਾਰੀ ਸੌਂਪੀ ਆ ਤੇ ਜਿਹੜੇ ਲੋਕ ਮਰਿਆਦਾ ਦੀ ਗੱਲ ਕਰਦੇ ਆ ਮੈਂ ਉਹਨਾਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਦੀ ਤੱਤੇ ਦੇ ਪੈਰ ਨਹੀਂ ਰੱਖਿਆ ਅਸੀਂ ਜੇਲਾ ਕਟੀਆਂ ਨੇ ਗੁਰਦਾਰਾ ਸਾਹਿਬਾਂ ਦੀ ਧਰਮ ਲਈ ਜੇਲਾ ਕਟੀਆਂ ਨੇ 8-8 ਜਿੱਤ ਸਾਹਿਬ ਜੇਲਾ ਚੋੜਿਆ ਪੁੱਛ ਦੀਆਂ ਜੁੱਤੀਆਂ ਖਾਧੀਆਂ ਨੇ ਤੁਸੀਂ ਕਦੀ ਪੈਰ ਨਹੀਂ ਰੱਖਿਆ ਤੱਤੇ ਤੇ ਅੱਜ ਤੁਸੀਂ ਸਾਨੂੰ ਦੱਸਦੇ ਮੇਰੇ ਆਦਾ ਤੁਸੀਂ ਕਦੀ ਅੰਮ੍ਰਿਤਵਾਲੇ ਪਾਸ ਵੀ ਨਹੀਂ ਕੀਤਾ ਹੁਣ ਤੋ ਇਸ ਕਰਕੇ ਮੈਂ ਕਿਉਂਕਿ ਅੱਜ ਸਿੱਖਾਂ ਦੇ ਵਿੱਚ ਜਾਗਾ ਜਿਹੜੀ ਖਾਣਾ ਜੰਗੀ ਸ਼ੁਰੂ ਕਰਨਾ ਚਾਹੁੰਦੀ ਸੀ ਸਰਕਾਰਾਂ ਉਹ ਤੋਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਸਿਆਣਫ ਨੇ ਉਹ ਬਚਾ ਲਿਆ ਮੈਂ ਉਹਨਾਂ ਦਾ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅੰਮ੍ਰਿਤ ਵੇਲੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਨਵੇਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗਾਜ ਨੂੰ ਸੇਵਾ ਸੌਂਪੀ ਗਈ ਆ ਅਸੀਂ ਸਮੁੱਚਾ ਲੁਧਿਆਣਾ ਨਿਵਾਸੀ ਉਹਨਾਂ ਦਾ ਧੰਨਵਾਦ ਕਰਦੇ ਆ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਕਿਉਂਕਿ ਬਹੁਤ ਸਾਰੀਆਂ ਏਜੰਸੀਆਂ ਸੀਗੀਆਂ ਜਿਹੜੀਆਂ ਲੱਗੀਆਂ ਸੀ ਕਿ ਸਿੱਖਾਂ ਦੇ ਲਈ ਖੂਨ ਖਰਾਬਾ ਹੋਵੇ ਆਪ ਫੇਰ ਲੜਨਾ ਉਹਨਾਂ ਨੂੰ ਬਚਾਉਣ ਵਾਸਤੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਬਹੁਤ ਵਧੀਆ ਯਤਨ ਕਰਕੇ ਉਪਰਾਲਾ ਕਰਕੇ ਗੁਰੂ ਦੀ ਹਾਜ਼ਰੀ ਦੇ ਵਿੱਚ ਜਕਾਰੇ ਛੱਡ ਕੇ ਉਹਨਾਂ ਨੂੰ ਜ਼ਫੇਦਾਰੀ ਸੌਂਪੀ ਆ ਤੇ ਜਿਹੜੇ ਲੋਕ ਮਰਿਆਦਾ ਦੀ ਗੱਲ ਕਰਦੇ ਆ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕਦੀ ਤੱਤੇ ਦੇ ਪੈਰ ਨਹੀਂ ਰੱਖਿਆ ਅਸੀਂ ਜੇਲਾ ਕਟੀਆਂ ਨੇ ਗੁਰਦਾਰਾ ਸਾਹਿਬਾਂ ਦੀ ਧਰਮ ਲਈ ਜੇਲਾ ਕਟੀਆਂ ਨੇ 8-8 ਜਿੱਤ ਸਾਡ ਜੇਲਾ ਚੋੜਿਆ ਪੁੱਛ ਦੀਆਂ ਜੁੱਤੀਆਂ ਖਾਧੀਆਂ ਨੇ ਤੁਸੀਂ ਕਦੀ ਪੈਰ ਨਹੀਂ ਰੱਖਿਆ ਤੱਤੇ ਤੇ ਅੱਜ ਤੁਸੀਂ ਸਾਨੂੰ ਦੱਸਦੇ ਮੇਰੇ ਆਦਾ ਤੁਸੀਂ ਕਦੀ ਅਮਰਤਵਾਲੇ ਪਾਠ ਵੀ ਨਹੀਂ ਕੀਤਾ ਹੋਣਾ ਤੋਂ ਇਸ ਕਰਕੇ ਮੈਂ ਕਿਉਂਕਿ ਅੱਜ ਸਿੱਖਾਂ ਦੇ ਵਿੱਚ ਜਾਗਾ ਜਿਹੜੀ ਖਾਣਾ ਜੰਗੀ ਸ਼ੁਰੂ ਕਰਨਾ ਚਾਹੁੰਦੀ ਸੀ ਸਰਕਾਰਾਂ ਉਹ ਤੋਂ ਸ਼ੌਂਮਰੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਸਿਆਣਫ ਨੇ ਉਹ ਬਚਾ ਲਿਆ ਮੈਂ ਉਹਨਾਂ ਦਾ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ